Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬੱਲੇ ਬੱਲੇ
मैं बाल कृष्ण आनंद, नवांशहर। चैत्र महीने में गुलशन बाजार नवांशहर में श्री बाबा बालकनाथ जी के पंद्रहवीं विशाल चौकी बाईस मार्च दिन शनिवार को करवाई जा रही है। बाबा जी के सेवादार अनिल विज ने बताया कि इस चैत्र महीने के शुरू शुक्रवार चौदह मार्च को प्रभात फेरियां शुरू की जाएंगी, जो कि वह बाईस मार्च तक प्रभात फेरियां चलेंगी। उन्होंने बताया कि बाईस मार्च शनिवार रात को अटूट भंडारा भी किया जाएगा। ਜੈ ਪੌਣਾਹਾਰੀ, ਜੈ ਬਾਬਾ ਬਾਲਕ ਦੀ। ਸਾਰੀ ਸੰਗਤ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਪ੍ਰਭਾਤ ਫੇਰੀਆਂ में और बाईस मार्च को बाबा जी की चौकी में ਵੱਧ से ਵੱਧ लोग आकर बाबा जी का आशीर्वाद प्राप्त करें। ਜੈ ਪੌਣਾਹਾਰੀ ਦੀ, ਜੈ ਬਾਬਾ ਬਾਲਕ ਨਾਥ ਜੀ।
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਅ, ਰਾਹੋਂ ਵਿਖੇ ਗੁਰਦੁਆਰਾ ਸਿੰਘ ਸਭਾ ਅੱਡਾ ਲਾਰੀਆਂ, ਜਿੱਥੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਰਜਿਸਟਰਡ ਨਵਾਂਸ਼ਹਿਰ ਦੇ ਵੱਲੋਂ ਹੋਲਾ ਮਹੱਲਾ ਦੇ ਪਾਵਨ ਅਵਸਰ ਤੇ ਸਵਰਗੀ ਸਰਦਾਰ ਨਾਜਰ ਸਿੰਘ ਮਾਨ ਅਤੇ ਮਾਤਾ ਦਲੀਪ ਕੌਰ ਮਾਨ ਦੀ ਯਾਦ ਨੂੰ ਸਮਰਪਿਤ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਜਿਹੜਾ ਲਗਾਇਆ ਗਿਆ। ਸੋ ਇਸ ਕੈਂਪ ਦਾ ਉਦਘਾਟਨ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਹੋਰਾਂ ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਕੀਤਾ ਗਿਆ। ਸੋ ਇਸ ਕੈਂਪ ਦੇ ਵਾਸਤੇ ਵਿਸ਼ੇਸ਼ ਸਹਿਯੋਗ ਸਰਦਾਰ ਸੁਖਦੇਵ ਸਿੰਘ ਮਾਨ ਤੇ ਉਹਨਾਂ ਦੇ ਸਮੂਹ ਮਾਨ ਪਰਿਵਾਰ ਰਾਹੋਂ ਵੱਲੋਂ ਕੀਤਾ ਗਿਆ ਆ। ਸੋ ਇਸ ਮੌਕੇ ਮਰੀਜ਼ਾਂ ਦੀ ਜਾਂਚ ਅਤੇ ਆਪਰੇਸ਼ਨ ਕਰਨਗੇ ਡਾਕਟਰ ਮਨਦੀਪ ਕੌਰ, ਮਨਦੀਪ ਆਈ ਹਸਪਤਾਲ, ਸਲੋ ਰੋਡ, ਨਵਾਂਸ਼ਹਿਰ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣ।
ਜਿਤ ਜਿਤ ਭਾਣਾ ਤਿਤ ਤਿਤ ਲਾਏ, ਸਭ ਕਿਛ ਕੀਤਾ ਤੇਰਾ ਹੋਵੇ। ਸਭ ਕਿਛ ਕੀਤਾ ਤੇਰਾ ਹੋਵੇ, ਨਾ ਕਿਛ ਨਾ ਕਿਛ ਅਸਾੜਾ ਜੀਉ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਹੈ ਮੇਰਾ ਮੇਰਾ ਮਾਤਾ।
ਭਾਈ ਤੁਸੀਂ ਥੋੜੇ ਇੱਕ ਮਿੰਟ।
ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ 'ਚ ਸਜੀ ਸਾਧ ਸੰਗਤ, ਰਚਨਾ ਕਰੋ ਪਵਿੱਤਰ, ਗੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਹੁਣੇ ਸਤਿਕਾਰਯੋਗ ਜਥੇਦਾਰ ਸੁਲਤਾਨ ਸਿੰਘ ਜੀ, ਜਿਨ੍ਹਾਂ ਨੇ ਕਿ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਾਨੂੰ ਬਹੁਤ ਕੁਝ ਕਿਹਾ ਹੈ ਔਰ ਕਰਨ ਦੀ ਲੋੜ ਹੈ। ਗੁਰੂ ਸਵਾਰੀ ਸਾਧ ਸੰਗਤ ਜੀਓ, ਜਥੇਦਾਰ ਗੁਰਬਖਸ਼ ਸਿੰਘ ਜੀ, ਉਹਨਾਂ ਨੇ ਵੀ ਦਿਲ ਦੀਆਂ ਗਹਿਰਾਈਆਂ ਤੋਂ ਇਹ ਆਸ਼ੀਰਵਾਦ ਦਿੱਤਾ, ਸੰਸਥਾ ਨੂੰ ਚੜ੍ਹਦੀ ਕਲਾ ਬਖਸ਼ਿਸ਼ ਹੋਵੇ, ਕਿਉਂਕਿ ਸੰਸਥਾ ਦੇ ਕਾਰਜ ਬਹੁਤ ਨੇ ਔਰ ਸੰਸਥਾ ਬੜੀ ਰੁਚੀ ਦੇ ਨਾਲ, ਪਿਆਰ ਦੇ ਨਾਲ ਕਾਰਜ ਕਰਦੀ ਹੈ ਔਰ ਮੇਰੇ ਮਾਲਕ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਤੇ ਜਥੇਦਾਰ ਸਾਹਿਬ ਜੀ ਦਾ ਤੇ ਜਥੇਦਾਰ ਗੁਰਬਖਸ਼ ਸਿੰਘ ਜੀ ਅਤੇ ਸਮੁੱਚੀਆਂ ਸੰਗਤਾਂ ਦਾ ਦਾਸ ਵੱਲੋਂ ਤੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਰਾਹੋਂ ਵੱਲੋਂ ਬਹੁਤ ਬਹੁਤ ਧੰਨਵਾਦ। ਮੇਰੇ ਮਾਲਕ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਗੋਦ ਵਿੱਚ ਬੈਠੇ ਗੁਰੂ ਪਿਆਰੇ ਗੁਰੂ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਓ। ਬੈਠ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਏ, ਕਾਜ ਦੇ ਸਵਾਰ ਸਤਿਗੁਰ ਸਾਖੀਏ।
ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ, ਵੈਸੇ ਤੇ ਜਿੱਥੇ ਕਿਤੇ ਵੀ ਕੋਈ ਸਿੱਖ ਬੈਠਾ ਹੈ, ਜੇ ਉਹ ਸਹੀ ਮਾਇਨੇ ਵਿੱਚ ਸਿੱਖ ਹੈ, ਤਾਂ ਜਦੋਂ ਵੀ ਕੋਈ ਕਾਰਜ ਆਰੰਭ ਕਰਦਾ ਹੈ ਤੇ ਗੁਰੂ ਚਰਨਾਂ 'ਚ ਅਰਦਾਸ ਕਰਦਾ ਹੈ, ਅਰਦਾਸ ਬੇਨਤੀ ਕਰਕੇ ਹੀ ਕਰਦਾ ਹੈ। ਤੇ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੈ ਕਿ ਅੱਜ ਤੱਕ ਜਿਤਨੇ ਵੀ ਗੁਰੂ ਸਾਹਿਬ ਨੇ ਕਾਰਜ ਕਰਵਾਏ ਨੇ, ਚਾਹੇ ਉਹ ਧਰਮ ਦੇ ਹੋਣ, ਚਾਹੇ ਉਹ ਸਮਾਜ ਸੇਵਾ ਦੇ ਹੋਣ, ਚਾਹੇ ਉਹ ਵਿੱਦਿਆ ਨਾਲ ਸੰਬੰਧਿਤ ਹੋਣ, ਚਾਹੇ ਉਹ ਚੌਗਿਰਦੇ ਨਾਲ ਸੰਬੰਧਿਤ ਹੋਣ, ਤੇ ਹਰ ਕੰਮ ਵੇਲੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਜਾਂਦੀ ਹੈ। ਗੁਰੂ ਸਾਹਿਬ ਅੰਗ ਸੰਗ ਹੋਈ ਹੋ ਕੇ ਸਹਾਈ ਹੁੰਦਾ ਹੈ। ਔਰ ਮੈਂ ਸਮਝਦਾ ਕਿ ਅਰਦਾਸ ਚਲੋ ਅਸੀਂ ਵੀ ਕਰਦੇ ਹਾਂ, ਪਰ ਜੋ ਅਰਦਾਸ ਕਰਨ ਵਾਲੇ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਦੇ ਪਵਿੱਤਰ ਦਰਬਾਰ ਚੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆ ਕੇ ਅਰਦਾਸ ਕਰਨ, ਤੇ ਮੈਂ ਸਮਝਦਾ ਕਿ ਇਸ ਤੋਂ ਵੱਡੀ ਜੋ ਹੈ ਹੋਰ ਕੋਈ ਗੱਲ ਹੋ ਨਹੀਂ ਸਕਦੀ। ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਿਨ੍ਹਾਂ ਤੇ ਗੁਰੂ ਸਾਹਿਬ ਦੀ ਕਿਰਪਾ ਹੈ, ਔਰ ਮੈਂ ਸਮਝਦਾ ਕਿ ਪਿਛਲੇ ਤਕਰੀਬਨ ਦੋ ਸਾਲ ਤੋਂ ਸੁਸਾਇਟੀ ਦੇ ਨਾਲ ਇੰਨੇ ਨੇੜੇ ਹੋ ਕੇ ਜੁੜੇ ਨੇ ਕਿ ਕੋਈ ਵੀ ਕੰਮ ਇਹਨਾਂ ਦੀ ਹਾਜ਼ਰੀ ਤੋਂ ਬਿਨਾਂ ਅਸੀਂ ਸੰਪੂਰਨ ਨਹੀਂ ਕਰੀਦਾ। ਹਾਂ, ਛੋਟੇ ਛੋਟੇ ਬਹੁਤ ਕਾਰਜ ਚੱਲਦੇ ਨੇ, ਸਾਨੂੰ ਵੀ ਪਤਾ ਕਿ ਇਹਨਾਂ ਦਾ ਰੁਤਬਾ ਬਹੁਤ ਵੱਡਾ ਹੈ, ਹਰ ਕੰਮ ਤੇ ਨਹੀਂ ਬੁਲਾਇਆ ਜਾਂਦਾ, ਪਰ ਜਿੱਥੇ ਕਿਤੇ ਸੰਗਤਾਂ ਮਹਿਸੂਸ ਕਰਦੀਆਂ ਨੇ, ਅਸੀਂ ਮਹਿਸੂਸ ਕਰਦੇ ਹਾਂ, ਤਾਂ ਇਹਨਾਂ ਦੀ ਹਾਜ਼ਰੀ ਜ਼ਰੂਰ ਲਗਵਾਈ ਜਾਂਦੀ ਹੈ। ਬੇਸ਼ੱਕ ਅੱਜ ਬਹੁਤ ਪੰਥਿਕ ਗੱਲਾਂ ਚੱਲ ਰਹੀਆਂ ਨੇ, ਸੰਕਟ ਚੱਲ ਰਿਹਾ, ਕੁਛ ਚੱਲ ਰਿਹਾ, ਪਰ ਇਹਨਾਂ ਨੇ ਆਪਣੇ ਰੁਝੇਵਿਆਂ ਤੋਂ ਜਦੋਂ ਵੀ ਅਸੀਂ ਬੇਨਤੀ ਕਰੀਏ ਤੇ ਸਾਡੀ ਬੇਨਤੀ ਤੇ ਫੁੱਲ ਚੜਾਉਂਦੇ ਨੇ। ਤੇ ਅੱਜ ਸਾਡੇ 'ਚ ਆਏ ਨੇ, ਮੈਂ ਉਹਨਾਂ ਨੂੰ ਸੁਸਾਇਟੀ ਵੱਲੋਂ ਔਰ ਸਮੁੱਚੀ ਸੰਗਤ ਵੱਲੋਂ, ਗੁਰਦੁਆਰਾ ਅੱਡਾ ਲਾਰੀਆਂ ਦੀ ਔਰ ਹੋਰ ਸੰਗਤ ਵੱਲੋਂ ਜੀ ਆਇਆਂ ਕਹਿੰਦਾ। ਇਹ ਜੋ ਕੈਂਪ ਹਨ, ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਦੋ ਹਜ਼ਾਰ ਉੱਨੀ ਤੋਂ ਆਰੰਭ ਕੀਤੇ ਸੀ, ਜਦੋਂ ਸਾਢੇ ਪੰਜ ਸੌ ਸਾਲਾਂ ਅਸੀਂ ਮਨਾਇਆ ਸੀ। ਉਹ ਲੜੀ ਤਕਰੀਬਨ ਲਗਾਤਾਰ ਚੱਲੀ ਗਈ ਉੱਨੀ ਸੌ ਉੱਨੀ, ਵੀਹ, ਇੱਕੀ, ਚਾਹੇ ਕਰੋਨਾ ਵੀ ਚੱਲਿਆ, ਕਰੋਨਾ 'ਚ ਵੀ ਗੁਰੂ ਸਾਹਿਬ ਨੇ ਕਿਰਪਾ ਕਰਕੇ ਸੇਵਾਵਾਂ ਲਈਆਂ। ਅਸੀਂ ਜਲੰਧਰੋਂ ਵੀ ਆਪਰੇਸ਼ਨ ਕਰਵਾਏ, ਲੁਧਿਆਣੇ ਤੋਂ ਵੀ ਕਰਵਾਏ ਔਰ ਨਵਾਂਸ਼ਹਿਰ ਤਾਂ ਚੱਲਦੇ ਹੀ ਨੇ। ਜਿੱਥੇ ਕਿਤੇ ਵੀ ਇਹ ਲੜੀ ਨਹੀਂ ਰੁਕੀ ਗੁਰੂ ਸਾਹਿਬ ਦੀ ਕਿਰਪਾ। ਔਰ ਪਹਿਲਾਂ ਨਵਾਂਸ਼ਹਿਰ ਸੀ, ਉਸ ਤੋਂ ਬਾਅਦ ਹੌਲੀ ਹੌਲੀ ਇਲਾਕੇ ਦੇ ਜਿੱਦਾਂ ਇਲਾਕੇ ਦੀਆਂ ਸੰਗਤਾਂ ਜੁੜਦੀਆਂ ਗਈਆਂ ਸੁਸਾਇਟੀ ਦੇ ਨਾਲ, ਤੇ ਇਹ ਸੇਵਾਵਾਂ ਪੂਰੇ ਇਲਾਕੇ 'ਚ ਦੇਣ ਦਾ ਮਨ ਬਣਾਇਆ। ਮੈਨੂੰ ਬਹੁਤ ਖੁਸ਼ੀ ਹੈ ਕਿ ਜਿਸ ਗੁਰਦੁਆਰਾ ਸਾਹਿਬ ਵਿਖੇ ਬੈਠੇ ਹਾਂ, ਇਸ ਗੁਰਦੁਆਰਾ ਸਾਹਿਬ ਦੀ ਜੋ ਸੇਵਾ ਜੋ ਆਰੰਭ ਹੋਈ ਪਿਛਲੇ ਤਕਰੀਬਨ ਜਦੋਂ ਤੋਂ ਹੋਸ਼ ਸੰਭਾਲੀ ਹੈ, ਤਾਂ ਇਹਨਾਂ ਕੋਲ ਘੱਟੋ ਘੱਟ ਪੰਜਾਹ ਸਾਲ ਤੋਂ ਦਾਸ ਇਸ ਪਿੰਡ ਇਸ ਪਿੰਡ ਦਾ ਨਿਵਾਸੀ ਵੀ ਹੈ, ਤੇ ਇਸ ਪਰਿਵਾਰ ਦੀ ਜੋ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਨੇ ਪ੍ਰਧਾਨ ਜੀ ਨੇ ਸਰਦਾਰ ਸੁਖਦੇਵ ਸਿੰਘ ਜੀ ਮਾਨ, ਇਸ ਪਰਿਵਾਰ ਦੀ ਬਹੁਤ ਵੱਡੀ ਸੇਵਾ ਇਸ ਗੁਰਦੁਆਰਾ ਸਾਹਿਬ ਲਈ। ਇਕੱਲੇ ਗੁਰਦੁਆਰਾ ਸਾਹਿਬ ਲਈ ਨਹੀਂ, ਪੂਰੇ ਸ਼ਹਿਰ ਲਈ, ਇਲਾਕੇ ਦੇ ਜਿੱਥੇ ਕਿਤੇ ਵੀ ਕੋਈ ਧਾਰਮਿਕ ਕਾਰਜ ਹੁੰਦੇ ਨੇ, ਕੋਈ ਹੋਰ ਸਮਾਜ ਸੇਵਾ ਦੇ ਕਾਰਜ ਹੁੰਦੇ ਨੇ, ਸੱਭਿਆਚਾਰ ਦੇ ਕਾਰਜ ਹੁੰਦੇ ਨੇ, ਇਹ ਹਰ ਜਗ੍ਹਾ ਸੇਵਾ ਕਰਦੇ ਨੇ ਜਾ ਕੇ। ਔਰ ਇਹਨਾਂ ਦੇ ਪਿਤਾ ਜੀ ਸਤਿਕਾਰਯੋਗ ਸਰਦਾਰ ਨਾਜਰ ਸਿੰਘ ਜੀ, ਸਵਰਗਵਾਸੀ ਗੁਰਪੁਰਵਾਸੀ ਨਾਜਰ ਸਿੰਘ ਜੀ, ਉਹਨਾਂ ਦੀ ਬਹੁਤ ਵੱਡੀ ਸੇਵਾ ਹੈ। ਜਦੋਂ ਤੋਂ ਇਹ ਗੁਰਦੁਆਰਾ ਸਾਹਿਬ, ਪਹਿਲਾਂ ਗੁਰਦੁਆਰਾ ਇੱਕੋ ਹੀ ਹੁੰਦਾ ਸੀ ਸ਼ਹਿਰ 'ਚ, ਘੱਟ ਹੀ ਕਹਿੰਦੇ, ਜਦੋਂ ਤੋਂ ਇਹ ਹੋਂਦ 'ਚ ਆਇਆ ਹੈ, ਉਦੋਂ ਤੋਂ ਉਹਨਾਂ ਨੇ ਬਤੌਰ ਸੀਨੀਅਰ ਵਾਈਸ ਪ੍ਰਧਾਨ ਇੱਥੇ ਸੇਵਾ ਵੀ ਕੀਤੀ ਲੰਮਾ ਸਮਾਂ, ਔਰ ਸੰਗਤਾਂ ਨੂੰ ਵੀ ਗੁਰੂ ਚਰਨਾਂ ਦੇ ਨਾਲ ਜੋੜਿਆ, ਆਪ ਵੀ ਜੁੜੇ ਰਹੇ। ਤੇ ਅੱਜ ਉਹ ਜਿੰਨੀਆਂ ਬਿਲਡਿੰਗਾਂ ਬਣੀਆਂ, ਇਸ ਤੋਂ ਪਹਿਲਾਂ ਥੱਲੇ ਬਿਲਡਿੰਗ ਸੀ, ਇਹ ਸੀ, ਸਾਰਿਆਂ ਦੇ ਵਿੱਚ ਉਹਨਾਂ ਦਾ ਔਰ ਉਹਨਾਂ ਦੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਇਸ ਵਾਰ ਉਹਨਾਂ ਨੇ ਮਹਿਸੂਸ ਕੀਤਾ ਕਿ ਅੱਜ ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਏ। ਸਵਰਗਵਾਸੀ ਸਰਦਾਰ ਨਾਜਰ ਸਿੰਘ ਜੀ ਮਾਨ, ਮਾਤਾ ਦਲੀਪ ਕੌਰ ਜੀ ਮਾਨ ਦੀ ਯਾਦ 'ਚ ਉਹਨਾਂ ਨੇ ਸਾਨੂੰ ਕਿਹਾ ਕਿ ਕੁਛ ਨਾ ਕੁਛ, ਕਿਉਂਕਿ ਮੈਂ ਸੋਸਾਇਟੀ ਨਾਲ ਜੁੜਿਆ ਹੁੰਦਾ, ਸੋਸਾਇਟੀ ਸਾਡੇ ਨਾਲ ਜੁੜੇ ਤੇ ਆਪਾਂ ਰਲ ਕੇ ਕਾਰਜ ਕਰੀਏ। ਤੇ ਗੁਰੂ ਸਾਹਿਬ ਦੀ ਕਿਰਪਾ ਇਜਾਜ਼ਤ ਲੈ ਕੇ ਤੇ ਅੱਜ ਦਾ ਕੈਂਪ ਇੱਥੇ ਲਗਾਇਆ ਜਾ ਰਿਹਾ। ਮੈਂ ਸਮਾਂ ਨਹੀਂ ਲੈਣਾ।
ਪਵਿੱਤਰ ਤੇ ਕੀ ਗੁਰ ਬੜੀ ਸਾਧ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ, ਜਿਸ ਦੇ ਉੱਤੇ ਮੈਂ ਸਮਝਦਾ ਕਿ ਅੱਜ ਪੂਰੇ ਜ਼ਿਲ੍ਹੇ ਨੂੰ ਮਾਣ ਹੈ, ਹਰ ਰੋਜ਼ ਕੋਈ ਨਾ ਕੋਈ ਉਹਨਾਂ ਵੱਲੋਂ ਧਾਰਮਿਕ ਕਾਰਜ, ਸਮਾਜਿਕ ਕਾਰਜ ਇਸ ਇਲਾਕੇ ਦੇ ਵਿੱਚ ਵੱਡੇ ਪੱਧਰ ਤੇ ਕਰਵਾਏ ਜਾ ਰਹੇ ਨੇ। ਤੇ ਉਸੇ ਲੜੀ ਦੇ ਤਹਿਤ ਅੱਜ ਮਾਨ ਪਰਿਵਾਰ ਦੇ ਸਹਿਯੋਗ ਦੇ ਨਾਲ ਸਰਦਾਰ ਸੁਖਦੇਵ ਸਿੰਘ ਜੀ ਮਾਨ, ਉਹਨਾਂ ਵੱਲੋਂ ਆਪਣੇ ਸਤਿਕਾਰਯੋਗ ਪਿਤਾ ਨਾਜਰ ਸਿੰਘ ਜੀ ਔਰ ਮਾਤਾ ਦਲੀਪ ਕੌਰ ਦੀ ਯਾਦ ਦੇ ਵਿੱਚ ਅੱਖਾਂ ਦਾ ਜਿਹੜਾ ਕੈਂਪ ਹੈ, ਉਹਦਾ ਆਯੋਜਨ ਕੀਤਾ ਗਿਆ। ਔਰ ਇਸ ਮੌਕੇ ਦੇ ਉੱਤੇ ਉਚੇਚੇ ਤੌਰ ਦੇ ਉੱਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਇੱਥੇ ਪਹੁੰਚੇ ਨੇ। ਉਹਨਾਂ ਦੇ ਇੱਥੇ ਆਉਣ ਤੇ ਮੈਂ ਉਹਨਾਂ ਨੂੰ ਜੀ ਆਇਆਂ ਵੀ ਕਰਦਾ, ਧੰਨਵਾਦ ਵੀ ਕਰਦਾ। ਜਦੋਂ ਆਪਾਂ ਧਰਮ ਦੀ ਵਿਆਖਿਆ ਕਰਦੇ ਹਾਂ ਤੇ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਨੇ, ਸਰਬ ਧਰਮ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਇਹ ਧਰਮ ਦੀ ਪਰਿਭਾਸ਼ਾ ਹੈ। ਪਰਮਾਤਮਾ ਦੀ ਬੰਦਗੀ ਕਰਨੀ, ਸ਼ੁਭ ਕਾਰਜ ਕਰਨੇ, ਜਿਹਦੀ ਝੋਲੀ 'ਚ ਇਹ ਕੁਝ ਪੈ ਜਾਂਦਾ ਹੈ ਤੇ ਉਹ ਗੁਰੂ ਦੇ ਦਰ ਵਿੱਚ ਪ੍ਰਵਾਨ ਹੁੰਦਾ ਹੈ, ਉਹਦੀ ਜਿਹੜੀ ਮਨੁੱਖਾ ਦੇਹੀ ਵਿੱਚ ਆਇਆ ਹੋਇਆ ਸਫਲ ਹੁੰਦਾ ਹੈ। ਸੋ ਮੈਂ ਸਮੁੱਚੇ ਪ੍ਰਬੰਧਕ ਸਾਹਿਬਾਨ ਨੂੰ ਇਸ ਗੱਲ ਦੀ ਵਧਾਈ ਦਿੰਦਾ, ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਉਚੇਚੇ ਤੌਰ ਤੇ ਮਾਨ ਪਰਿਵਾਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਵੱਡਾ ਉਪਰਾਲਾ ਕੀਤਾ, ਆਪਣੇ ਮਾਤਾ ਪਿਤਾ ਦੀ ਨਿੱਘੀ ਯਾਦ ਵਿੱਚ ਅੱਜ ਦੇ ਕੈਂਪ ਦਾ ਆਯੋਜਨ ਕੀਤਾ। ਸੋ ਕੋਟਾਨ ਕੋਟ ਸ਼ੁਕਰਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਨਮ ਦੀ ਰਹਿਮਤ ਬਖਸ਼ਿਸ਼ ਦੇ ਨਾਲ ਅੱਜ ਦਾ ਜਿਹੜਾ ਕੈਂਪ ਹੈ, ਉਹ ਆਰੰਭ ਹੋਣ ਜਾ ਰਿਹਾ ਹੈ। ਆਪਣੀ ਭੁੱਲ ਚੁੱਕ ਦੀ ਖਿਮਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਮੇਰਾ ਇੱਕ ਦੋਸਤ ਹੈ, ਜਦੋਂ ਮੈਨੂੰ ਤੇ ਫੋਨ ਤੇ ਗੱਲ ਕਰਾਂ ਤੇ ਮੈਨੂੰ ਪੁੱਛਦਾ ਕਿੱਦਾਂ ਹਾਲ ਜੀ, ਜਿੱਦਾਂ ਆਪਾਂ ਸਾਰੇ ਪੁੱਛਦੇ ਹਾਂ, ਉਹ ਕਹਿੰਦਾ ਹੁੰਦਾ ਵੀ ਨਿੱਜੀ ਤੌਰ ਤੇ ਬਹੁਤ ਚੜ੍ਹਦੀ ਕਲਾ, ਕੋਈ ਤੋੜ ਨਹੀਂ, ਸਾਰਾ ਪਰਿਵਾਰ ਸੈੱਟ ਆ, ਬੜੀ ਮਹਾਰਾਜ ਦੀ ਕਿਰਪਾ, ਚੜ੍ਹਦੀ ਕਲਾ। ਪਰ ਪੰਥਕ ਤੌਰ ਤੇ, ਜਮਾਤੀ ਤੌਰ ਤੇ ਓਨਾ ਹੀ ਢਹਿੰਦੀਆਂ ਕਲਾਂ, ਓਨਾ ਹੀ ਹਾਸੋਹੀਣੀ। ਸੋ ਮੈਂ ਬੇਨਤੀ ਇਹ ਕਰਾਂਗਾ ਕਿ ਅਸੀਂ ਨਿੱਜੀ ਤੌਰ ਤੇ ਕਿੰਨੇ ਖੁਸ਼ਹਾਲ ਹਾਂ, ਕਿੰਨੇ ਕੁ ਸਾਡੇ ਜੀਆ ਜੰਤ, ਸਾਡੇ ਪਰਿਵਾਰ ਸੈੱਟ ਆ ਸਾਰੇ, ਉਹ ਨਹੀਂ ਕਿਸੇ ਦੇਖਣੇ। ਜਿਹੜੀ ਸਾਡੀ ਪੰਥਕ ਤੌਰ ਤੇ, ਜਮਾਤੀ ਤੌਰ ਤੇ ਦੁਨੀਆ ਭਰ ਵਿੱਚ ਹਾਸੋਹੀਣੀ ਹੋ ਰਹੀ ਆ, ਉਹਦੇ ਵੱਲ ਧਿਆਨ ਦੇਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਰਪਾ ਕਰਨ ਆਪਾਂ ਉਸ ਸੰਕਟ ਤੋਂ ਬਾਹਰ ਆ ਕੇ ਹੋਰ ਚੜ੍ਹਦੀ ਕਲਾ ਚ ਰਹੀਏ। ਬੋਲੇ ਸੋ ਨਿਹਾਲ।
ਭਗਤ ਵਸ਼ਲ ਚਵਰ ਛਤਰ ਤਖਤ ਸਿੰਘਾਸਣ ਦੇ ਮਾਲਕ ਜੁਗੋ ਜੁਗੇ ਅਟਲ ਗਰੀਬ ਨਿਵਾਜ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸਾਹਿਬਾਂ ਜੀ ਦੇ ਪਾਵਨ ਬਚਨ, ਤੇਰੀ ਸੇਵਾ ਤੁਝ ਤੇ ਹੋਵੈ, ਔਰ ਨ ਦੂਜਾ ਕਰਤਾ ਭਗਤ ਤੇਰਾ ਸੋਈ ਤੁਧ ਭਾਵੈ ਜਿਸਨੋ ਤੂੰ ਰੰਗ ਤਰਤਾ। ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ। ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਜੋ ਅੱਜ ਮਹਾਨ ਉਪਰਾਲਾ, ਮਹਾਨ ਕਾਰਜ ਕੀਤਾ ਜਾ ਰਿਹਾ, ਗੁਰਪ੍ਰਵਾਸੀ ਸਰਦਾਰ ਨਾਜਰ ਸਿੰਘ ਜੀ ਮਾਨ, ਮਾਤਾ ਦਲੀਪ ਕੌਰ ਜੀ, ਜਿਨ੍ਹਾਂ ਦੀ ਯਾਦ ਦੇ ਵਿੱਚ ਅੱਜ ਅੱਖਾਂ ਦਾ ਆਪਰੇਸ਼ਨ ਦਾ ਜਿਹੜਾ ਮੁਫਤ ਕੈਂਪ ਹੈ, ਉਹ ਸੁਸਾਇਟੀ ਵੱਲੋਂ ਅੱਜ ਇਸ ਗੁਰਦੁਆਰਾ ਸਾਹਿਬ ਦੇ ਵਿਖੇ ਲਗਾਇਆ ਜਾ ਰਿਹਾ। ਪਿਛਲੇ ਸਾਲ ਦਾਸ ਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਉਸ ਸਮੇਂ ਫ੍ਰੀ ਡਿਸਪੈਂਸਰੀ ਜਿਹੜੀ ਸੀ ਉਹ ਇਸ ਸੁਸਾਇਟੀ ਵੱਲੋਂ ਇਸੇ ਹੀ ਗੁਰਦੁਆਰਾ ਸਾਹਿਬ ਦੇ ਵਿਖੇ ਸਥਾਪਿਤ ਕੀਤੀ ਗਈ, ਜਿੱਥੇ ਸਤਿਗੁਰੂ ਜੀ ਕਿਰਪਾ ਕਰਕੇ ਇਸ ਸੰਸਥਾ ਦੇ ਕੋਲੋਂ ਮਹਾਨ ਕਾਰਜ ਕਰਵਾ ਰਹੇ ਨੇ। ਜਿਸ ਤਰ੍ਹਾਂ ਦਾਸ ਤੋਂ ਪਹਿਲਾਂ ਸਰਦਾਰ ਗੁਰਬਖਸ਼ ਸਿੰਘ ਜੀ ਖਾਲਸਾ ਭਾਈ ਸਾਹਿਬ ਜੀ ਹੁਣੇ ਬੋਲ ਕੇ ਗਏ ਨੇ ਕਿ ਜਿੱਥੇ ਧਾਰਮਿਕ ਖੇਤਰ ਦੇ ਵਿੱਚ ਇਸ ਸੰਸਥਾ ਵੱਲੋਂ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਸਮਾਜਿਕ ਖੇਤਰ ਦੇ ਵਿੱਚ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਜਿੱਥੇ ਅੱਜ ਸਾਰੇ ਪੰਥ ਨੂੰ ਇਹ ਗੱਲ ਦੀ ਚਿੰਤਾ ਹੈ ਕਿ ਸਾਡੇ ਪੰਥ ਦੇ ਵਿੱਚ ਥੋੜਾ ਜਿਹਾ ਰੌਲਾ ਗੋਲਾ ਚੱਲ ਰਿਹਾ ਹੈ, ਆਪਾਂ ਸਾਰੇ ਹੱਥ ਜੋੜ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਿਆ ਕਰੀਏ, ਕਿਉਂਕਿ ਜਿੰਨੇ ਵੀ ਤੁਸੀਂ ਬੈਠੇ ਹੋ ਨਿਤਨੇਮ ਰੋਜ਼ ਕਰਦੇ ਹੋ ਔਰ ਨਿਤਨੇਮ ਕਰਕੇ ਅਰਦਾਸ ਆਪਾਂ ਕਰਦੇ ਹਾਂ ਤੇ ਅਰਦਾਸ ਦੇ ਵਿੱਚ ਹਰ ਸਿੱਖ ਹੀ ਸਰਬੱਤ ਦਾ ਭਲਾ ਮੰਗਦਾ ਹੈ। ਹਰ ਸਿੱਖ ਜਦੋਂ ਅਰਦਾਸ ਕਰਦਾ ਹੈ ਔਰ ਅਖੀਰ ਦੇ ਵਿੱਚ ਇਹ ਗੱਲ ਕਹਿੰਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਪੰਥ ਬਾਜਾਂ ਵਾਲੇ ਦਾ ਹੈ, ਕਲਗੀਧਰ ਪਿਤਾ ਦਾ ਹੈ ਔਰ ਇਸ ਪੰਥ ਦਾ ਕਲਗੀਧਰ ਪਿਤਾ ਨੂੰ ਆਪ ਹੀ ਫਿਕਰ ਹੈ। ਆਪਾਂ ਰੋਜ਼ ਬਸ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਹੀ ਕਰਿਆ ਕਰੀਏ ਕਿ ਸਤਿਗੁਰੂ ਜੀ ਕਿਰਪਾ ਕਰੋ, ਇਹ ਸਾਡੇ ਤੇਰੇ ਚਰਨਾਂ ਦੇ ਵਿੱਚ ਅਰਦਾਸ ਹੈ ਕਿ ਸਾਡਾ ਤੇਰਾ ਖਾਲਸਾ ਪੰਥ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਵੇ। ਜਿਹੜਾ ਪੰਥ ਤੂੰ ਆਪ ਆਪਣੇ ਹੱਥੀਂ ਸਾਜਿਆ, ਜਿਹੜੇ ਪੰਥ ਨੂੰ ਤੂੰ ਆਪ ਪ੍ਰਗਟ ਕੀਤਾ ਹੈ, ਉਹ ਪੰਥ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਵੇ। ਅਸੀਂ ਇਹੋ ਹੀ ਅਰਦਾਸ ਜਿਹੜੀ ਹੈ ਰੋਜ਼ ਦੋ ਟਾਈਮ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਕਰਨੀ ਹੈ। ਇੰਨੀ ਹਾਜ਼ਰੀ ਜਿਹੜੀ ਹੈ ਕਿ ਆਪ ਜੀ ਨੇ ਦਾਸ ਦੀ ਪ੍ਰਵਾਨ ਕਰਨੀ। ਔਰ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਜੋ ਇਹ ਕਾਰਜ ਕੀਤੇ ਜਾ ਰਹੇ ਨੇ, ਸਤਿਗੁਰੂ ਜੀ ਕਿਰਪਾ ਕਰਨ ਇਹਨਾਂ ਕਾਰਜਾਂ ਦੇ ਵਿੱਚ ਹੋਰ ਸਫਲਤਾਈਆਂ ਬਖਸ਼ਿਸ਼ ਕਰਨ। ਜੋ ਸੇਵਾਵਾਂ ਇਸ ਸੁਸਾਇਟੀ ਨੂੰ ਬਖਸ਼ਿਸ਼ ਕੀਤੀਆਂ ਹਨ, ਸਤਿਗੁਰੂ ਜੀ ਆਪ ਕਰਵਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Principal J S F Khalsa Senior Secondary School Nawanshahr, Inderjit Singh Mahi. ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ ਇੱਕ ਅਸੀਂ ਜੇ ਐਸ ਐਚ ਮਾਡਲ ਸਕੂਲ ਜਿਹੜਾ ਹੈਗਾ ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਸਾਡਾ ਜਿਹੜਾ ਸਕੂਲ ਹੈਗਾ ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ, ਤੇ ਸਾਡੇ ਕੋਲ ਪਲੱਸ ਵਨ, ਪਲੱਸ ਟੂ ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਸ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।